ਬਹੁਤ ਬਹੁਤ ਮੁਬਾਰਕਬਾਦ ਜੋ ਅੱਜ ਐਮ ਓ you sign ਹੋਇਆ, ਔਰ ਮੈਨੂੰ ਲੱਗਦਾ ਕਿ ਅੱਜ ਦੇ ਕੀਤੇ ਹੋਏ ਸਾਈਨ ਸਾਡੇ ਬੱਚਿਆਂ ਦੇ ਭਵਿੱਖ ਬਦਲ ਸਕਦੇ ਨੇ। ਨਲੰਦਾ ਨੇ ਜ਼ਿੰਮੇਵਾਰੀ ਲਈ ਆ ਤੇ ਨਾਲ ਸਾਡਾ ਡਿਪਾਰਟਮੈਂਟ, ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਅਸੀਂ ਬਹੁਤ ਵਧੀਆ ਇਨਸਾਨ ਕੱਢ ਕੇ ਲਿਆਵਾਂਗੇ।
Ma'am, Indian army. Ma'am, ਸਾਡੇ ਸਕੂਲ ਐਨ ਸੀ ਸੀ ਸਿਖਾਉਂਦੇ, ਸਪੋਰਟਸ ਵੀ ਸਿਖਾਉਂਦੇ ਆ।
ਅੱਛਾ,
ਹਾਂਜੀ, ਰੱਖੀ ਮੈਂਨੇ।
ਇਹਦਾ ਮਤਲਬ ਕਿ ਬੱਚਿਆਂ ਨੂੰ ਜੋ ਸਿਖਾਇਆ ਜਾਏਗਾ ਤਾਂ ਬੱਚੇ ਉਹਦੇ ਵੱਲ ਓਰੀਐਂਟ ਹੁੰਦੇ ਆ। ਠੀਕ ਹੈ, ਵੈਰੀ ਗੁੱਡ ਬੱਚੇ। ਸੋ ਕਿਸੇ ਇਨਸਾਨ ਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਉਹੀ ਉਸ ਦੀ ਜ਼ਿੰਦਗੀ ਦਾ ਏਮ ਬਣ ਜਾਂਦਾ ਹੈ। ਸੋ ਇਹਨਾਂ ਬੱਚਿਆਂ ਦੇ ਏਮ ਕੀ ਨੇ, ਇਹਨਾਂ ਬੱਚਿਆਂ ਦੇ ਦਿਲਾਂ 'ਚ ਕੀ ਲੁਕਿਆ ਹੋਇਆ, ਇਹ ਅਸੀਂ ਕੱਢ ਕੇ ਲਿਆਉਣਾ। ਇੱਕ ਇਨਸਾਨ ਦੀ ਪੂਰੀ ਜ਼ਿੰਦਗੀ ਲੰਘ ਜਾਂਦੀ ਹੈ ਆਪਦਾ ਬੱਚਾ ਪਾਲਣ ਦੇ ਲਈ, ਔਰ ਅਸੀਂ ਵੀ ਇਹਨਾਂ ਬੱਚਿਆਂ ਨੂੰ ਪਾਲ ਰਹੇ ਹਾਂ ਔਰ ਪਾਲਾਂਗੇ। ਕਿਸ ਤਰੀਕੇ ਨਾਲ ਪਾਲਣਾ ਹੈ, ਇਹ ਅਸੀਂ ਦਿਸ਼ਾਵਾਂ ਨਿਸ਼ਚਿਤ ਕਰ ਰਹੇ ਹਾਂ। ਆਰਟ ਬੇਸਡ ਐਕਟੀਵਿਟੀਜ਼ ਦੇ ਨਾਲ ਅਸੀਂ ਬੱਚਿਆਂ ਦਾ ਟੈਲੈਂਟ ਲੱਭਣਾ, ਬੱਚਿਆਂ ਦੇ ਅੰਦਰ ਲੁਕੇ ਹੋਏ ਉਹ ਇਨਸਾਨ ਲੱਭਣੇ ਨੇ ਜਿਹੜੇ ਉਹਨਾਂ ਨੂੰ ਜ਼ਿੰਦਗੀ ਦੀਆਂ ਨਵੀਆਂ ਰਾਹਾਂ ਤੇ ਲੈ ਕੇ ਜਾਣਗੇ।